ਸੱਤ ਦਸ਼ਮਲਵ ਪੰਜ ਦੀ ਤੀਬਰਤਾ ਵਾਲੇ ਭੂਚਾਲ ਦੇ ਨਾਲ ਜਾਪਾਨ ਦੇ ਵਿੱਚ ਕਾਫੀ ਤਬਾਹੀ ਵਾਲਾ ਮੰਜ਼ਰ ਦੇਖਣ ਨੂੰ ਮਿਲਿਆ ਹੈ। ਜੀ ਹਾਂ, ਪੂਰਾ ਜਾਪਾਨ ਹੈ ਜਿਹੜਾ ਉਹ ਕੰਬਿਆ ਹੈ, ਤੇਈ ਲੋਕ ਜ਼ਖਮੀ ਹੋਏ ਨੇ, ਸੁਨਾਮੀ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਤਾਂ ਦੇਰ ਰਾਤ ਉੱਤਰੀ ਜਾਪਾਨ ਦੇ ਵਿੱਚ ਸੱਤ ਦਸ਼ਮਲਵ ਪੰਜ ਤੀਬਰਤਾ ਦਾ ਭੂਚਾਲ ਆਇਆ, ਜਿਸ ਕਰਕੇ ਵਿਆਪਕ ਦਹਿਸ਼ਤ ਫੈਲ ਗਈ ਅਤੇ ਭੂਚਾਲ ਤੋਂ ਬਾਅਦ ਕਈ ਤਟਵਰਤੀ ਖੇਤਰਾਂ ਦੇ ਵਿੱਚ ਸੱਤਰ ਸੈਂਟੀਮੀਟਰ ਯਾਨੀ ਕਿ ਅਠਾਈ ਇੰਚ ਤੱਕ ਸੁਨਾਮੀ ਦੀਆਂ ਲਹਿਰਾਂ ਵੀ ਦਰਜ ਕੀਤੀਆਂ ਗਈਆਂ ਨੇ। ਤਾਂ ਜਾਂਚ ਏਜੰਸੀਆਂ ਦੇ ਮੁਤਾਬਕ ਤੇਈ ਲੋਕਾਂ ਦੇ ਜ਼ਖਮੀ ਹੋਣ ਦੀ ਪੁਸ਼ਟੀ ਹੋਈ ਹੈ ਤੇ ਭੂਚਾਲ ਹੈ ਜਿਹੜਾ ਉਹ ਰਾਤ ਸਵਾ ਗਿਆਰਾਂ ਵਜੇ ਆਇਆ ਸੀ। ਇਸ ਦਾ ਕੇਂਦਰ ਉੱਤਰੀ ਹੋਸ਼ੂ ਦੇ ਵਿੱਚ ਓਮੋਰੀ ਦੇ ਤੱਟ ਤੋਂ ਲਗਭਗ ਅੱਸੀ ਕਿਲੋਮੀਟਰ ਦੂਰ ਸੀ। ਇਸ ਤੋਂ ਬਾਅਦ ਛੋਟੀਆਂ ਸੁਨਾਮੀ ਲਹਿਰਾਂ ਕਈ ਤਟਵਰਤੀ ਸ਼ਹਿਰਾਂ ਤੱਕ ਪਹੁੰਚੀਆਂ ਅਤੇ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਕਹਿ ਸਕਦੇ ਹਾਂ ਜਾਂ ਪੂਰੀ ਜਿਹੜਾ ਹਲਚਲ ਮਚੀ ਹੈ, ਇਸ ਦੇ ਵਿੱਚ ਤੇਈ ਲੋਕ ਜ਼ਖਮੀ ਹੋਏ ਨੇ। ਮੌਕੇ ਦੀਆਂ ਤਸਵੀਰਾਂ ਹੀ ਖੌਫਨਾਕ ਨੇ, ਕਿਸ ਤਰੀਕੇ ਦੇ ਨਾਲ ਲੋਕ ਡਰਦੇ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਉਹ ਸਾਰਾ ਸਮਾਨ ਹੀ ਹਿੱਲਣ ਲੱਗ ਪੈਂਦਾ ਹੈ, ਬਿਲਡਿੰਗਾਂ ਹਿੱਲ ਜਾਂਦੀਆਂ ਨੇ, ਘਰ ਹਿੱਲ ਜਾਂਦੇ ਨੇ। ਤਾਂ ਬੇ ਸੁਭਾਵਿਕ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਡਰ ਦਾ ਮਾਹੌਲ ਤਾਂ ਜ਼ਰੂਰ ਪੈਦਾ ਹੀ। ਅਕਸਰ ਹੀ ਜੇਕਰ ਗੱਲ ਕੀਤੀ ਜਾਵੇ ਜਾਪਾਨ ਦੀ ਤਾਂ ਉੱਥੇ ਭੂਚਾਲ ਆਉਂਦੇ ਹੀ ਰਹਿੰਦੇ ਨੇ, ਪਰ ਇਸ ਤਰੀਕੇ ਦੀ ਤਬਾਹੀ ਫਿਰ ਤੋਂ ਵੀ ਆ ਸਕਦੀ ਹੈ, ਕਿਉਂਕਿ ਲਗਾਤਾਰ ਭੂ ਏਜੰਸੀਆਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਵੀ ਘਟਨਾ ਅੱਗੇ ਵਾਪਰ ਸਕਦੀ ਹੈ। ਲੋਕਾਂ ਨੂੰ ਅਲਰਟ ਰਹਿਣ ਦੀ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ।